ਵੱਲੋਂ ਲਗਭਗ 60 ਤੋਂ 70 ਜਿਹੜੀਆਂ ਉਸਾਰੀਆਂ ਹੈਗੀਆਂ, ਜਿਹੜੇ ਕਿ SCOs ਬਣੇ ਹੋਏ ਹੈ, ਸ਼ਾਪਸ ਬਣੀਆਂ ਹੋਈਆਂ, ਰੈਸਟੋਰੈਂਟ ਬਣੇ ਹੋਏ ਆ, ਉਹਨਾਂ ਨੂੰ ਇੱਕ ਨੋਟਿਸ ਕੱਢ ਦਿੱਤਾ ਗਿਆ ਹੈ ਕਿ ਭਾਈ ਉਹਨਾਂ ਦੇ 60 ਦੇ 60 ਜਾਂ ਜੋ ਵੀ ਉਸਾਰੀਆਂ ਬਣੀਆਂ ਹੋਈਆਂ, ਉਹ ਸਾਰਿਆਂ ਦੇ ਜਿਹੜੇ ਬਿਲਡਿੰਗਸ ਨੂੰ ਦੇ CLU ਜਿਹੜੇ ਹੈ ਰੱਦ ਕਰ ਦਿੱਤੇ ਗਏ। ਸੋ ਜਿਸ ਤੋਂ ਬਾਅਦ ਖਲਬਲੀ ਦਾ ਮਾਹੌਲ ਹੈ। ਅਸੀਂ ਪਹੁੰਚੇ ਹਾਂ ਉੱਥੇ, ਰੈਸਟੋਰੈਂਟਸ ਦੇ ਜਾਂ ਜਿਹੜੇ ਵੀ ਆਫਿਸਿਸ ਆ ਉੱਥੇ ਬਿਲਡਿੰਗਸ ਬਣੀਆਂ, ਉਹਨਾਂ ਦੇ ਓਨਰਸ ਅੱਜ ਇਕੱਠੇ ਹੋਏ ਆ, ਉਹਨਾਂ ਦੀ ਐਸੋਸੀਏਸ਼ਨ ਇਕੱਠੀ ਹੋਈ ਹੈ। ਸੋ ਪਹੁੰਚੇ ਹਾਂ, ਜਾਣਦੇ ਹਾਂ ਕੀ ਇਹ ਮਾਮਲਾ, ਸੋ ਇਹਨਾਂ ਦੇ ਨਾਲ ਕਿਉਂ ਇਦਾਂ ਹੋਇਆ, ਸੋ ਸਾਰੀਆਂ ਗੱਲਬਾਤ ਪੁੱਛਾਂਗੇ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਤੇਜਪਾਲ ਚੱਢਾ ਜੀ।
ਚੱਢਾ ਜੀ, ਤੁਹਾਡੇ ਜੋ ਗਲਾਡਾ ਵੱਲੋਂ ਇੱਕ ਨੋਟਿਸ ਕੱਢਿਆ ਗਿਆ ਹੈ, ਸ਼ਾਇਦ 60 ਤੋਂ 70 ਜਿੰਨੀਆਂ ਵੀ ਉਸਾਰੀਆਂ ਹੈਗੀਆਂ, ਸਾਰਿਆਂ ਦੇ CLU ਰੱਦ ਕੀਤੇ ਗਏ, ਕੀ ਮਾਮਲਾ ਹੈ?
ਇਹ ਮਾਮਲਾ ਜੀ ਇਹ ਹੈ ਕਿ ਇੱਕ PIL ਦਾਖਲ ਹੋਈ ਹੈ ਪਿਛਲੇ ਰੈਜ਼ੀਡੈਂਸ ਵੱਲੋਂ ਤੇ ਕੁਝ ਹੋਰ ਬਲੈਕਮੇਲਰਸ ਹੈਗੇ ਉਹਨਾਂ ਵੱਲੋਂ। ਉਹ ਚਾਹੁੰਦੇ ਨੇ ਵੀ ਅਸੀਂ ਇੱਥੇ, ਉਹਨਾਂ ਦੀ ਬਿਲਡਿੰਗ ਹੈਗੀ ਹੈ ਨਹਿਰ ਦੀ ਬੈਕ ਸਾਈਡ ਤੇ, ਉਹ ਚਾਹੁੰਦੇ ਸੀ ਫਰੰਟ ਤੇ ਆ ਜਾਈਏ, ਫ੍ਰੀ ਦੇ ਭਾਅ ਜ਼ਮੀਨਾਂ ਲੈ ਕੇ ਫਰੰਟ ਤੇ ਆ ਜਾਈਏ। ਇਸ ਲਈ ਉਹਨਾਂ ਨੇ PIL ਦਾਖਲ ਕੀਤੀ ਹੈ। ਉਸ ਬਿਹਾਫ ਦੇ ਪ੍ਰੈਸ਼ਰ ਦੇ ਅੰਡਰ ਗਲਾਡਾ ਨੇ ਸਟੈਪ ਚੁੱਕਿਆ।
ਜੀ ਸਰ, ਤੁਸੀਂ ਇੱਕ ਵਰਡ ਇਸਤੇਮਾਲ ਕੀਤਾ ਹੈ ਬਲੈਕਮੇਲਰਸ ਜੀ, ਖੁੱਲ ਕੇ ਥੋੜੀ ਜਿਹੀ ਦੱਸੋਗੇ ਕਿ ਕੌਣ ਹੈਗੇ ਆ ਲੋਕ, ਮਤਲਬ ਆਪਾਂ ਸਡਨਲੀ ਇਦਾਂ ਗੱਲ ਕਰੀ ਜਾਂਦੇ ਹਾਂ।
ਜਿਹਨਾਂ ਬੰਦੇ ਨੇ PIL ਦਾਖਲ ਕੀਤੀ, ਉਹਨਾਂ ਨੇ ਹੈਗੇ ਜੀ ਬੰਦੇ ਜਿਹੜੇ ਮੇਨ ਬੰਦੇ ਉਹਨਾਂ ਦੇ।
ਲੁਧਿਆਣਾ ਸਿਟੀਜ਼ਨ ਕੌਂਸਲ ਕਹਿੰਦੇ ਨੇ ਆਪਣੇ ਆਪ ਨੂੰ, ਉਹਨਾਂ ਦੀ ਇੱਕ ਗਰੁੱਪ ਹੈਗਾ, ਉਹਨਾਂ ਨੇ PIL ਦਾਖਲ ਕੀਤੀ ਹੈ। ਉਹ ਫਰੰਟ ਤੇ ਜਗ੍ਹਾ ਮੰਗਦੇ ਨੇ, ਫਰੰਟ ਤੇ ਜਗ੍ਹਾ ਮੁਫਤ ਦੇ ਭਾਅ ਉਹਨਾਂ ਨੂੰ ਮਿਲਦੀ ਨਹੀਂ ਹੈ ਤੇ ਉਹਨਾਂ ਨੇ PIL ਦਾਖਲ ਕਰਕੇ ਸਾਡੀਆਂ ਸਾਰੀਆਂ ਸ਼ੋਰੂਮਜ਼ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ, ਤੁਹਾਡਾ ਸ਼ੁਭ ਨਾਮ ਸਰ?
ਮੇਰਾ ਨਾਮ ਹਰਪ੍ਰੀਤ ਸਿੰਘ ਚਾਵਲਾ।
ਨਹੀਂ, ਤੁਸੀਂ ਇਹ ਕਿਉਂ ਕਹਿ ਰਹੇ ਹੋ? ਦੇਖੋ, ਜਿੱਥੇ ਤੱਕ ਇਹ ਮੁੱਦਾ ਹੈ, ਇਹ ਅੱਜ ਦਾ ਨਹੀਂ ਹੈ, ਕਾਫੀ ਲੰਬੇ ਸਮੇਂ ਤੋਂ ਹੈ। ਅੱਜ ਉਹਨਾਂ ਨੇ PIL ਲਗਾ ਦਿੱਤੀ, ਤੁਹਾਨੂੰ ਨੋਟਿਸ ਆ ਗਏ ਤੇ ਉਹ ਬਲੈਕਮੇਲਰਸ ਹੋ ਗਏ?
ਨਹੀਂ, ਉਸ ਤੋਂ ਪਹਿਲੇ ਗਲਾਡਾ ਨੇ ਸਾਨੂੰ ਪਰਮਿਸ਼ਨਾਂ ਦਿੱਤੀਆਂ, ਸਾਡੇ ਕੋਲੋਂ ਪੇਮੈਂਟਾਂ ਲਈਆਂ, NOC ਕੱਟੀਆਂ ਹੋਈਆਂ ਨੇ। ਇਹਨਾਂ ਦੇ PIL ਦੇ ਪ੍ਰੈਸ਼ਰ ਦੇ ਵਿੱਚ ਗਲਾਡਾ ਹੁਣ ਰਿਵਰਟ ਕਰ ਰਿਹਾ ਸਾਰੀਆਂ ਚੀਜ਼ਾਂ ਨੂੰ।
ਜੀ, ਤੁਸੀਂ ਬਲੈਕਮੇਲਰਸ ਵਰਡ ਕਿੱਦਾਂ ਯੂਜ਼ ਕਰ ਸਕਦੇ ਹੋ ਮਤਲਬ ਕਿਸੇ ਲਈ?
ਉਹਨਾਂ ਦੇ ਆਪਣੇ ਵੈਸਟਡ ਇੰਟਰਸਟ ਨੇ ਜਿਹੜੇ ਕਿ ਸਾਰੇ ਸ਼ਹਿਰ ਨੂੰ ਛੱਡ ਕੇ ਸਿਰਫ ਸਾਡੀਆਂ 8-10 ਦੁਕਾਨਾਂ, 20 ਦੁਕਾਨਾਂ ਦੇ ਮਗਰ ਪਏ ਹੋਏ ਨੇ। ਸ਼ਹਿਰ ਦੇ ਵਿੱਚ ਜੇ ਆਪਾਂ ਟ੍ਰੈਫਿਕ ਦੀ ਪ੍ਰੋਬਲਮ ਕਹੀਏ ਤਾਂ ਸਾਰੇ ਸ਼ਹਿਰ ਦੇ ਵਿੱਚ ਹੈਗੀ ਹੈ। ਸ਼ਹਿਰ ਦੇ ਵਿੱਚ ਜੇ ਆਪਾਂ ਕਹੀਏ ਕੰਜੈਸ਼ਨ, ਸਾਰੇ ਸ਼ਹਿਰ 'ਚ ਹੈਗੀ ਹੈ। ਸਰਾਭਾ ਨਗਰ, BRS ਨਗਰ, ਡੰਡੀ ਸੁਆਮੀ ਰੋਡ, ਮਲਹਾਰ ਰੋਡ, ਕਿਹੜੀ ਜਗ੍ਹਾ ਤੇ ਟ੍ਰੈਫਿਕ ਨਹੀਂ ਹੈ? ਜਾਂ ਲੋਕਾਂ ਕੋਲ ਇੰਨੀਆਂ ਗੱਡੀਆਂ ਹੋਣਗੀਆਂ ਤਾਂ ਸੜਕਾਂ ਤੇ ਹੀ ਚੱਲਣਗੀਆਂ। ਤੇ ਸਾਡੇ ਬਿਜ਼ਨਸ ਐਸੇ ਨੇ, ਮੈਜੋਰਿਟੀ ਬਿਜ਼ਨਸ ਸ਼ਾਮੀ 7 ਵਜੇ ਬੰਦ ਹੋ ਚਲੇ ਜਾਂਦੇ ਆ ਤੇ ਉਸ ਤੋਂ ਬਾਅਦ ਤਾਂ ਕੋਈ ਗੱਡੀ ਇੱਥੇ ਖੜਦੀ ਨਹੀਂ ਹੈ। ਤੇ ਜੇ ਕੋਈ ਗੱਡੀ ਖੜਦੀ ਹੈ, ਉਹ ਲਾਈਨ ਦੇ ਅੰਦਰ ਖੜੀ ਹੁੰਦੀ ਹੈ ਜਾਂ ਕਈ ਲੋਕਾਂ ਨੇ ਪਲਾਟ ਸਪੈਸ਼ਲ ਲੀਜ਼ ਤੇ ਲਏ ਹੋਏ ਨੇ ਜਾਂ ਰੈਂਟ ਕੀਤੇ ਹੋਏ ਨੇ ਵੀ ਸਾਡੀਆਂ ਗੱਡੀਆਂ ਉੱਥੇ ਖੜੀਆਂ ਹੋਣ।
ਸੋ ਤੁਹਾਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ?
ਸਰ ਜੀ, ਇਹ ਕਲੋਨੀ 1996 ਤੋਂ ਪਹਿਲਾਂ ਦੀ ਹੈਗੀ ਹੈ, ਕੱਟੀ ਗਈ ਹੈ। ਇਹ 5-500 ਗਜ਼ ਦੇ ਪਲਾਟ ਕੱਟੇ ਸੀਗੇ, ਬਾਅਦ ਚ ਸਬ ਡਿਵਾਈਡ ਕਰਕੇ 50 ਗਜ਼, 100 ਗਜ਼, 150 ਗਜ਼ ਦੇ ਕਰਤੇ। ਲੋਕਾਂ ਨੇ ਬਿਲਡਿੰਗਾਂ ਬਣਾ ਲਈਆਂ 2003, 4, 5 ਤੋਂ ਬਾਅਦ। 2013 ਚ ਪਾਲਿਸੀ ਆਈ ਸਰਕਾਰ ਦੀ, ਉਸ 'ਚ ਰੈਗੂਲਰਾਈਜ਼ ਕਰਾ ਲਈਆਂ। ਜਿਹੜਾ ਨੈਸ਼ਨਲ ਹਾਈਵੇ ਆਇਆ, ਉਹ ਬਹੁਤ ਬਾਅਦ ਚ ਆਇਆ, 18 19 ਦੇ ਗੇੜ ਚ ਆਇਆ ਸ਼ਾਇਦ। ਹੁਣ ਸਰਕਾਰ ਨੂੰ, ਗਲਾਡਾ ਨੂੰ ਪਤਾ ਨਹੀਂ ਕੀ ਪ੍ਰੈਸ਼ਰ ਹੋਇਆ, ਪਤਾ ਨਹੀਂ ਕੀ ਉਹਦੇ ਦਿਮਾਗ 'ਚ ਆਇਆ ਜਾਂ ਉਹਨਾਂ ਦੀ PIL ਦਾ ਪ੍ਰੈਸ਼ਰ ਹੈ, ਫਿਰ ਉਹਨਾਂ ਨੇ ਆਹ ਸਾਡੀ ਕੈਂਸਲ ਕਰਤੀ।
ਜੀ, ਤੁਸੀਂ ਇਹ ਸਾਰੇ ਕਹਿ ਰਹੇ ਹੋ ਕਿ ਤੁਸੀਂ ਰੈਗੂਲਰਾਈਜੇਸ਼ਨ ਪਾਲਿਸੀ ਦੇ ਅੰਡਰ ਜਿਹੜਾ ਹੈਗਾ ਇਹਨੂੰ ਰੈਗੂਲਰਾਈਜ਼ ਕਰਾ ਲਿਆ, ਮਤਲਬ ਟੈਕਸ ਦੇ ਦਿੱਤਾ, ਤੁਹਾਡੀ ਅਪਰੂਵਡ ਹੈ।
ਕੰਪਾਊਂਡਿੰਗ ਫੀਸ ਦਿੱਤੀ ਹੈ ਜੀ।
ਅਪਰੂਵਡ ਹੈ। ਸੋ ਤੁਸੀਂ ਗਲਾਡਾ ਦੇ ਕੋਲ, ਅਧਿਕਾਰੀਆਂ ਕੋਲ ਜਾ ਕੇ ਇਹ ਨਹੀਂ ਪੁੱਛਿਆ, ਕਿਉਂਕਿ ਅਪਰੂਵ ਕਰਨ ਵਾਲੇ ਵੀ ਤਾਂ ਗਲਾਡਾ ਦੇ ਅਧਿਕਾਰੀ ਹੀ ਹੈ, ਜੇ ਉਹਨਾਂ ਨੇ ਅਪਰੂਵ ਕੀਤੀ, XYZ ਕੋਈ ਵੀ ਅਧਿਕਾਰੀ ਹੋ ਸਕਦਾ ਮੌਕੇ ਦਾ, ਕੀ ਇਹ ਤੇ ਕੀਤੀ ਤਾਂ CA ਜਾਂ ACA ਨਹੀਂ ਹੈ ਅਪਰੂਵਡ ਤੇ ਡੈਜ਼ਿਗਨੇਸ਼ਨ ਦੀ ਵੈਲਿਊ ਹੈ।
ਕੰਪਾਊਂਡ।
ਸੋ ਉਹਨਾਂ ਨੂੰ ਜਾ ਕੇ ਪੁੱਛਿਆ ਨਹੀਂ ਕਿ ਭਾਈ ਸਾਡਾ ਕੀ ਕਸੂਰ ਹੈ, ਸਾਡੇ ਪੈਸਿਆਂ 'ਚ ਇਹੋ ਜਿਹੀ ਕਿਹੜੀ ਕਮੀ ਸੀ ਕਿ ਸਾਡੇ ਟੈਕਸ ਵੀ ਲੈ ਲਏ ਤੇ ਤੁਸੀਂ ਸਾਨੂੰ ਅੱਜ ਇਲੀਗਲ ਵੀ ਕਰਾਰ ਦੇ ਦਿੱਤਾ?
ਗਲਾਡਾ ਦਾ ਇੱਕੋ ਹੀ ਜਵਾਬ ਹੈ, ਉਹ ਕਹਿੰਦੇ ਜੀ PIL ਦਾ ਪ੍ਰੈਸ਼ਰ ਹੈ ਸਾਡੇ ਤੇ।
ਮਤਲਬ ਓਪਨ ਬੋਲਦੇ ਆ?
ਹਾਂ, ਓਪਨ ਬੋਲਦੇ।
ਤੇ ਜਿਹੜੇ PIL ਦਾ ਪ੍ਰੈਸ਼ਰ ਹੈ, ਮਤਲਬ ਅਦਰਵਾਈਜ਼ ਠੀਕ ਹੈ, ਇਦਾਂ ਤਾਂ ਕੱਲ ਨੂੰ ਕਿਸੇ ਵੀ ਚੀਜ਼ ਤੇ PIL ਦਾ ਪ੍ਰੈਸ਼ਰ ਆ ਜਾਏ ਤੇ ਉਹ ਚੀਜ਼ ਗਲਤ ਹੋ ਗਈ।
ਮੇਰੇ ਕੋਲ ਨਾ ਇਹਨੂੰ ਆਇਆ ਨਹੀਂ, ਉਹਨਾਂ ਦਾ ਜਵਾਬ ਨਹੀਂ ਆਇਆ, ਲੇਕਿਨ ਅਸੀਂ ਗਏ ਸੀਗੇ ਤੇ ਉਹ ਗੱਲ ਕਰਨ ਨੂੰ ਤਿਆਰ ਨਹੀਂ ਸਾਡੇ ਨਾਲ।
ਗਲਾਡਾ ਦੇ ਗੱਲ ਕਰਨ ਲਈ ਕਿਹਦੇ ਕੋਲ ਗਏ ਸੀ?
ਗੱਲ ਤਿਆਰ ਨਹੀਂ ਸੀ। ਉਹ ਕਹਿੰਦੇ ਉਹ ਕਹਿੰਦੇ ਕੋਰਟ 'ਚ ਅਸੀਂ ਏਸੀ ਮਿਸਟਰ
ਕਿਹਨੂੰ ਮਿਲਣ ਗਏ ਸੀ?
ACA।
ACA ਕੋਲ ਗਏ ਸੀਗੇ।
ਕੀ ਨਾਮ ਹੈਗਾ ਉਹਨਾਂ ਦਾ?
ਮੈਂ ਨਾਮ ਨਹੀਂ ਜਾਣਦਾ।
ਨਾਮ ਯਾਦ ਹੈ ਸਰ?
ਨਹੀਂ, ਮੈਨੂੰ ਯਾਦ ਨਹੀਂ।
ਚਲੋ, ਤੁਸੀਂ ਕਹਿ ਰਹੇ ਹੋ, ਮੈਨੂੰ ਬੜਾ ਅਟਪਟਾ ਜਿਹਾ ਜਵਾਬ ਲੱਗਿਆ, ਸੌਰੀ, ਮਤਲਬ ਮੈਂ ਇਦਾਂ ਦੇ ਇਸਤੇਮਾਲ ਕਰ ਰਿਹਾ ਲਫ਼ਜ਼, ਕਿ ਜੇ PIL ਪੈ ਜਾਏਗੀ ਤੇ ਮਤਲਬ ਉਹ ਚੀਜ਼ ਸਹੀ ਚੀਜ਼ ਵੀ ਗਲਤ ਹੋ ਜਾਏਗੀ ਪ੍ਰੈਸ਼ਰ 'ਚ।
PIL ਪੈਣ ਤੋਂ ਪਹਿਲੇ ਸਾਨੂੰ ਗਲਾਡਾ ਦੇ ਆਫੀਸਰ ਨੇ ਕਿਹਾ ਸੀ ਕਿ ਜਿਹੜੇ ਬੰਦਿਆਂ ਨੇ ਪੇਮੈਂਟਾਂ ਨਹੀਂ ਜਮ੍ਹਾਂ ਕਰਾਈਆਂ, ਤੁਸੀਂ ਉਹਨਾਂ ਨੂੰ ਇਨਸ਼ੋਰ ਕਰੋ ਕਿ ਉਹ ਵੀ ਪੇਮੈਂਟਾਂ ਜਮ੍ਹਾਂ ਕਰਾਉਣ।
ਬਿਲਕੁਲ ਠੀਕ ਹੈ।
ਉਹ ਅੱਜ ਤੋਂ 3 ਸਾਲ ਪਹਿਲੇ ਹੋਰ ਪੇਮੈਂਟਾਂ ਮੰਗ ਰਹੇ ਸਾਡੇ ਕੋਲ। ਜੇ ਇਹ ਜਗ੍ਹਾ ਸਪੋਜ਼ਿੰਗ ਕਿਸੇ ਵੀ ਪਲਾਨ ਦੇ ਅੰਡਰ ਆਉਂਦੀ ਸੀ ਤੇ ਇੱਥੇ ਰੈਵਨਿਊ ਰਿਕਾਰਡ ਦੇ ਵਿੱਚ ਰਜਿਸਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਸੀ। ਸਾਡੀਆਂ ਬਿਲਡਿੰਗਾਂ ਚਾਰ ਚਾਰ ਹੱਥਾਂ 'ਚ ਵਿਕੀਆਂ ਨੇ।
ਪੇਮੈਂਟਾਂ ਜਮ੍ਹਾਂ ਵੀ ਕਰਾਈਆਂ ਉਸ ਤੋਂ ਬਾਅਦ।
ਜਮ੍ਹਾਂ ਵੀ ਕਰਾਈਆਂ।
ਉਹਨਾਂ ਦੇ ਕਹਿਣ ਤੇ ਪੇਮੈਂਟਾਂ ਲੋਕਾਂ ਨੇ ਜਮ੍ਹਾਂ ਵੀ ਕਰਾਈਆਂ। ਹਾਂ, ਔਰ ਪਾਲਿਸੀ ਦੇ ਅੰਡਰ ਸਪੈਸ਼ਲ ਲਿਖਿਆ ਹੋਇਆ ਹੈ ਵੀ ਸਕਰੂਟਨੀ ਹੋਊਗੀ ਇਸ ਪ੍ਰਾਪਰਟੀ ਦੀ।
ਚੱਢਾ ਸਾਹਿਬ।
The competent authority shall scrutiny the plot buildings application within the period of 30 days from the date of application and convey to the applicant the demand notice along with the observation, if any.
ਇਹ ਕਿਹੜਾ ਡਾਕੂਮੈਂਟ ਹੈ, ਕਿਹੜਾ ਡਾਕੂਮੈਂਟ ਪੜ੍ਹ ਰਹੇ ਹੋ ਤੁਸੀਂ?
ਇਹ ਹੈ ਜੀ।
2013 ਦੀ ਪਾਲਿਸੀ ਹੈ।
2013 ਦੀ ਜਿਹੜੀ ਪਾਲਿਸੀ ਹੈ, ਜਿਹਦੇ ਅੰਡਰ ਤੁਸੀਂ ਆਪਣੇ ਆਪ ਨੂੰ ਉਹ ਕਰਾਇਆ, ਰੈਗੂਲਰਾਈਜ਼।
ਪੰਜਾਬ ਸਰਕਾਰ ਦੀ। ਹਾਂ,
ਉਸ ਚ ਲਿਖਿਆ ਹੋਇਆ ਜਾਂ ਪੈਰਾ ਨੰਬਰ 6 ਤੇ ਸਾਨੂੰ ਨੋਟਿਸ ਸਾਡੇ ਕੈਂਸਲ ਕੀਤੇ ਸਾਡੀ ਕੰਪਾਊਂਡਿੰਗ ਵੀ ਪੈਰਾ ਨੰਬਰ 6 ਦੀ ਜਿਹੜੀ ਲਾਇਬਿਲਿਟੀ ਹੈ, ਉਹ ਕੰਪੀਟੈਂਟ ਅਥਾਰਟੀ ਦੀ ਹੈ, ਨਾ ਕਿ ਜਿਹੜੇ ਦੁਕਾਨਦਾਰ ਆ ਉਹਨਾਂ ਦੀ ਹੈ।
ਠੀਕ ਹੈ
ਜਾਂ ਜੇ ਅਪਲਾਈ 3,50,000 ਬੰਦਿਆਂ ਨੇ ਅਪਲਾਈ ਕੀਤਾ ਸੀਗਾ ਉਸ ਪਾਲਿਸੀ ਦੇ ਅੰਡਰ।
ਠੀਕ ਹੈ ਜੀ।
ਤੇ ਘੱਟੋ ਘੱਟ 40,000 ਏਕੜ ਜ਼ਮੀਨ ਸੀਗੀ ਜਿਹੜੀ ਅਨਆਥੋਰਾਈਜ਼ ਉਹ ਅਪਲਾਈ ਕੀਤੀ ਸੀ।
ਰੈਗੂਲਰਾਈਜ਼ ਹੋਈ ਜਿਹੜੀ।
ਸੋ ਉਸ ਪਾਲਿਸੀ ਦੇ ਅੰਡਰ ਆਪਾਂ ਵੀ ਰੈਗੂਲਰਾਈਜ਼ ਸੋ ਹੁਣ ਆਪਾਂ ਜਿਵੇਂ ਜਦ ਦਾ ਇਹ ਤੁਹਾਡੇ ਲੋਕਾਂ ਨੂੰ ਨੋਟਿਸ ਆਇਆ ਹੈ, ਸੋ ਉਸ ਤੋਂ ਬਾਅਦ ਹਾਲਾਤ ਕੀ ਹੈ ਤਾਜ਼ਾ?
ਰੈਗੂਲਰਾਈਜ਼ ਹੋਏ ਹਾਂ ਅਸੀਂ। ਹਾਲਾਤ ਇਸ ਤਰ੍ਹਾਂ, ਮਾਰਕੀਟ ਦੇ ਵਿੱਚ ਬਹੁਤ ਬਦਨਾਮੀ ਹੋਈ ਹੈ ਸਾਡੀ, ਸਾਡੇ ਬਿਜ਼ਨਸ ਕਾਫੀ ਇਫੈਕਟ ਹੋਏ ਨੇ ਔਰ ਸਾਡੇ ਯਾਰ ਦੋਸਤ ਜਿੰਨੇ ਰਿਸ਼ਤੇਦਾਰ ਸਾਰੇ ਪੁੱਛਦੇ ਨੇ ਤੁਸੀਂ ਇਲੀਗਲ ਬਿਲਡਿੰਗਾਂ ਬਣਾਈਆਂ ਨੇ।
Stress ਸਾਰੇ ਅਸੀਂ ਬੁਰੇ
ਇਹ ਇਲੀਗਲ ਬਿਲਡਿੰਗ ਕਹਿੰਦੇ ਨੇ ਆਪਣੀ ਅਸੀਂ ਸੈਲਫ ਓਨਡ ਪ੍ਰਾਪਰਟੀ ਜਿਹੜੀ ਕਿ ਅਸੀਂ ਆਪਣੇ ਪੈਸਿਆਂ ਨਾਲ ਖਰੀਦੀ ਹੈ, ਉਹਦੇ ਬਿਲਡਿੰਗ ਬਣਾਈ ਹੈ। ਗਲਾਡਾ ਨੂੰ ਉਹਦੀ ਪੇਮੈਂਟ ਕੀਤੀ ਹੈ, ਜੋ ਇਹਦੀ ਰਿਕੁਆਇਰਡ ਮੈਜ਼ਰਮੈਂਟ ਕਰਾ ਕੇ ਉਹਦੀ ਪੇਮੈਂਟ ਕੀਤੀ, ਫਿਰ ਇਲੀਗਲ ਕਿੱਦਾਂ ਹੋ ਗਈਆਂ?
ਨਾ ਕੋਈ ਐਕਵਾਇਰ ਦਾ ਕੋਈ ਨੋਟਿਸ ਆਇਆ ਕਿਸੇ ਡਿਪਾਰਟਮੈਂਟ ਦਾ, ਨਾ ਗਲਾਡਾ ਦਾ, ਨਾ ਨੈਸ਼ਨਲ ਹਾਈਵੇ ਦਾ, ਨਾ ਕਿਸੇ ਹੋਰ ਡਿਪਾਰਟਮੈਂਟ ਦਾ।
ਜੇ ਉਹ ਐਕਵਾਇਰ ਕਰਨਾ ਚਾਹੁੰਦੇ ਨੇ ਤਾਂ ਮੇਰੇ ਖਿਆਲ ਚ 99.9% ਬੰਦੇ ਤਿਆਰ ਹੈ ਵੀ ਐਕਵਾਇਰ ਕਰਨ, ਅੱਜ ਦੀ ਡੇਟ ਦੇ ਪੈਸੇ ਦੇਣ ਤੇ ਐਕਵਾਇਰ ਕਰ ਲੈਣ।
ਚੱਢਾ ਸਾਹਿਬ, ਤੁਹਾਡੀ ਗੱਲ ਤੋਂ ਯਾਦ ਆਇਆ, ਅਕਸਰ ਇਹ ਜਿਹੀ ਚੀਜ਼ ਸਾਨੂੰ ਵੀ ਗੱਲਾਂ ਉੜਦੀਆਂ ਉੜਦੀਆਂ ਆਈਆਂ ਸੀ, ਕਦੀ ਰਾਬਤਾ ਨਹੀਂ ਹੋ ਪਾਇਆ। ਕਿਹਾ ਜਾ ਰਿਹਾ ਕਿ ਇਹ ਨੈਸ਼ਨਲ ਹਾਈਵੇ ਦਾ ਪਾਰਟ ਹੈਗਾ ਤੇ ਉਹਦੇ ਤੇ ਤੁਹਾਡੀਆਂ ਲੋਕਾਂ ਦੀਆਂ ਗੱਡੀਆਂ ਬਹੁਤ ਖੜੀਆਂ ਰਹਿੰਦੀਆਂ, ਮਿਊਜ਼ਿਕ ਬੜੇ ਉੱਚੀ ਉੱਚੀ ਵੱਜਦੇ ਆ ਰੈਸਟੋਰੈਂਟਸ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਸਾਡੀ ਬਿਲਡਿੰਗ ਬਹੁਤ ਪੁਰਾਣੀ ਹੈ ਜੀ।
ਜੀ।
ਠੀਕ ਹੈ ਜੀ, ਤੁਹਾਡੀ
ਕੀ ਪਹਿਲਾ ਕੁਐਸਚਨ, ਕੀ ਇਹ ਨੈਸ਼ਨਲ ਹਾਈਵੇ ਦਾ ਪਾਰਟ ਹੈ?
ਇਹ ਸਾਨੂੰ ਨੌਲੇਜ ਨਹੀਂ ਮੇਰੀ ਜੀ, ਬਿਲਕੁਲ ਪਤਾ ਨਹੀਂ।
ਸਾਡੇ ਹਿਸਾਬ ਨਾਲ ਇਹ ਨੋਟੀਫਿਕੇਸ਼ਨ ਹਾਲ ਤੱਕ ਨਹੀਂ ਹੋਈ ਕਿ ਨੈਸ਼ਨਲ ਹਾਈਵੇ। ਇਹ ਕਨੈਕਟਿੰਗ ਰੋਡ ਹੈ ਜੋ ਸਾਡੀ ਨੌਲੇਜ ਹੈ। ਔਰ ਗਲਾਡਾ ਆਪਣੇ ਨੋਟਿਸ ਦੇ ਵਿੱਚ ਇੱਕ ਬੰਦੇ ਨੂੰ ਨੈਸ਼ਨਲ ਹਾਈਵੇ ਲਿਖ ਕੇ ਦੇ ਰਿਹਾ, ਇੱਕ ਨੂੰ ਸ਼ਡਿਊਲ ਰੋਡ ਲਿਖ ਕੇ ਦੇ ਰਿਹਾ, ਇੱਕ ਨੂੰ A95 ਲਿਖ ਕੇ ਦੇ ਰਿਹਾ, ਇੱਕ ਨੂੰ A95A ਲਿਖ ਕੇ ਦੇ ਰਿਹਾ। ਸ਼ਾਇਦ ਉਹਨਾਂ ਨੂੰ ਵੀ ਇਹ ਕਲੀਅਰ ਨਹੀਂ ਹੈਗਾ ਕਿ ਇਹ ਰੋਡ ਕੀ ਹੈ।
ਓਕੇ, ਮਤਲਬ ਹੜਬੜਾਹਟ ਹੈਗੀ ਹੈ ਤੁਸੀਂ।
ਔਰ ਨੈਸ਼ਨਲ ਹਾਈਵੇ ਜਦੋਂ ਬਣੀ ਹੈ, ਉਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਤੁਹਾਡਾ ਕੁਝ ਪਾਰਟ ਐਕਵਾਇਰ ਕਰਾਂਗੇ ਔਰ ਤੁਹਾਨੂੰ ਕੰਪਨਸੇਸ਼ਨ ਦੇਵਾਂਗੇ। ਬਾਅਦ 'ਚ ਉਹਨਾਂ ਨੇ ਕਹਿਤਾ ਕਿ ਸਾਡੇ ਰਿਸੋਰਸਿਸ ਸਾਨੂੰ ਅਲਾਉ ਨਹੀਂ ਕਰ ਰਹੇ, ਅਸੀਂ ਨਹੀਂ ਦੇ ਸਕਦੇ, ਇਸ ਕਰਕੇ ਜੋ ਐਗਜ਼ਿਸਟਿੰਗ ਬਿਲਡਿੰਗ ਨੇ ਸਟੇਟਸ ਕੋ ਹੀ ਰਹੇਗਾ।
ਓਕੇ, ਮਤਲਬ ਇਹ ਗੱਲ ਵੀ ਹੋ ਚੁੱਕੀ।
ਹਾਂ, ਹੋ ਚੁੱਕੀ ਹੈ।
ਇਹਨਾਂ ਦੇ ਕੁਝ ਲਿਖਤ ਪ੍ਰੂਫ ਵੀ ਹੈਗੇ ਤੁਹਾਡੇ ਲੋਕਾਂ?
ਨਹੀਂ, ਅਸੀਂ NHAI ਦੇ ਆਫਿਸ ਗਏ ਹਾਂ, ਅਸੀਂ ਉਹਨਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਜੀ ਅਸੀਂ ਇਸ ਤੇ ਸਟੇਟ ਗਵਰਨਮੈਂਟ ਨਾਲ ਵੀ ਡਿਸਕਸ ਕੀਤਾ, ਅਸੀਂ ਕੰਪਨਸੇਸ਼ਨ ਦੇਣ ਦੇ ਕਾਬਿਲ ਨਹੀਂ, ਹੱਕ ਉਹਦੇ 'ਚ ਰਿਸੋਰਸਿਸ ਨਹੀਂ ਹੈਗੇ ਸਾਡੇ ਕੋਲ, ਤੇ ਅਸੀਂ ਇਹਨੂੰ ਐਜ਼ ਸੱਚ ਹੀ ਅੱਗੇ ਹਾਈਵੇ ਬਣਾ ਕੇ ਨਿਕਲ ਗਏ ਹਾਂ।
ਇਸ ਦੇ ਨਿਸ਼ਾਨ ਪੇੜਾਂ ਤੇ ਅੱਜ ਵੀ ਲੱਗੇ ਹੋਣਗੇ, ਜੇ ਚੈੱਕ ਕੀਤੇ ਜਾ ਸਕਦੇ ਨੇ। ਇਹ ਨੈਸ਼ਨਲ ਨਿਸ਼ਾਨ ਲਗਾਏ ਸੀ, ਲੇਕਿਨ ਐਕਵਾਇਰ 1 ਰੁਪਏ।
ਸੋ ਹੁਣ ਤੁਹਾਡੀ ਡਿਮਾਂਡ ਕੀ ਹੈ?
ਸਾਡੀ ਡਿਮਾਂਡ ਹੈ ਵੀ ਜਿਹੜੀ ਨੋਟਿਸ ਕੱਢਿਆ ਇਹਨੂੰ ਖਤਮ ਕੀਤਾ ਜਾਵੇ ਤੇ ਸਾਰੇ ਰੈਗੂਲਰਾਈਜ਼ ਕੀਤੇ ਜਾਣ।
ਜਿਹੜੀ ਉਹਨੂੰ ਦੁਬਾਰਾ ਰੀਇਨਸਟੇਟ ਕੀਤਾ ਜਾਵੇ।
ਜੀ, ਜਿਵੇਂ ਉਹਨਾਂ ਨੇ ਜਿੱਦਾਂ ਦੱਸਿਆ ਕਿ ਕੋਰਟ ਦੇ ਥਰੂ ਤੁਸੀਂ ਕਿਹਾ ਕਿ PIL ਲੱਗੀ ਹੈ, ਤੇ ਸਰ ਤੁਸੀਂ ਲੋਕਾਂ ਨੇ ਕੋਈ ਇਹਨੂੰ ਐਜ਼ ਏ ਕੋਰਟ ਦੇ ਵਿੱਚ ਵੀ ਪ੍ਰੋਸੀਡ ਕੀਤਾ?
ਅਸੀਂ ਚੈਲੰਜ ਕਰਨ ਲੱਗੇ ਹਾਂ, ਗਲਾਡਾ ਦੀ ਜਿਹੜੀ ਰੈਵੋਕੇਸ਼ਨ ਕੀਤੀ ਉਹਨੂੰ ਵੀ ਅਸੀਂ ਚੈਲੰਜ ਕਰਨ ਲੱਗੇ ਹਾਂ ਤੇ ਆਪਣੀ ਬਿਲਡਿੰਗਾਂ ਨੂੰ ਸੇਫਗਾਰਡ ਕਰਨ ਵਾਸਤੇ ਵੀ ਅਸੀਂ ਕੋਰਟ 'ਚ ਆਲਰੇਡੀ ਗਏ ਹੋਏ ਹਾਂ।
ਜੀ, ਹਾਂਜੀ ਸਰ। ਇੱਕ ਚੀਜ਼ ਤੁਸੀਂ ਲਗਾਤਾਰ ਇਹ ਕਹਿ ਰਹੇ ਹੋ ਕਿ ਤੁਹਾਨੂੰ ਲੋਕਾਂ ਨੂੰ ਪ੍ਰੈਸ਼ਰ ਪਾਇਆ ਜਾ ਰਿਹਾ ਜਾਂ ਜਿਹੜੇ ਲੋਕਾਂ ਨੇ PIL ਲਗਾਈ ਹੈ ਉਹ ਤੁਹਾਡੇ ਤੋਂ ਅੱਗੇ ਐਕਚੁਅਲ ਉਹਨਾਂ ਦਾ ਮਕਸਦ ਇਹ ਹੈ ਕਿ ਅੱਗੇ ਜਿਹੜੀ ਹੈ ਜਗ੍ਹਾ ਮੰਗ ਰਹੇ।
ਮੇਨ ਮੋਟਿਵ ਉਹਨਾਂ ਦਾ ਹੀ ਹੈ ਜੀ।
ਇਹਨਾਂ ਵਿੱਚ ਕਿਸੇ ਦੇ ਨਾਮ ਵੀ ਲੈ ਸਕਦੇ ਹੋ ਸਰ?
ਨਾਮ ਮਿਸਟਰ ਆਗਿਆਪਾਲ ਸਿੰਘ ਹੈ ਜੀ। ਮੇਰੇ ਬਹੁਤ ਖਾਸ ਹੈ, ਮੇਰੇ ਫਰੈਂਡ ਹੈ। ਮੈਂ ਨਾਮ ਅੱਜ ਪਹਿਲੀ ਵਾਰ ਲੈ ਰਿਹਾ। ਮੇਰੇ ਥਰੂ ਉਹਨਾਂ ਨੇ ਬੜਾ ਵਾਰ ਕਿਹਾ ਉਹਨਾਂ ਨੇ ਮੈਨੂੰ।
ਤੁਹਾਨੂੰ ਕਿਹਾ?
ਹਾਂਜੀ।
ਖੁਦ ਕਿਹਾ?
ਹਾਂਜੀ।
ਕੱਲ ਨੂੰ ਤੁਸੀਂ ਆਪਣੀ ਗੱਲ ਤੇ ਟਿਕੇ ਰਹੋਗੇ?
ਔਨ the screen ਕਹਿ ਰਿਹਾ ਜੀ।
ਨਹੀਂ, ਮੈਂ ਤਾਂ ਹੀ ਕਿਹਾ ਟਿਕੇ ਰਹੋਗੇ।
ਮੈਂ on the screen ਕਹਿ ਰਿਹਾ ਜੀ ਤੁਹਾਨੂੰ।
ਪ੍ਰੈਸ਼ਰ, ਦੋਸਤੀ ਯਾਰੀ, ਕਿਤੇ ਮਾਹੌਲ ਆ ਜਾਵੇ।
ਇਹ ਗੱਲ ਤਾਂ ਸੱਚਾਈ ਹੈ ਸੀਗੀ ਜੀ, ਸਭ ਕੁਝ ਝੂਠ ਹੀ ਨਹੀਂਗਾ।
ਜੀ।
ਹਾਂ।
ਸਰ।
ਜੇ ਉਹ ਦੋਸਤ ਕਿਹੜਾ ਦੋਸਤ ਹੁੰਦਾ ਜਿਹੜਾ ਆਪਣੇ ਦੋਸਤ ਦੀ ਪ੍ਰਾਪਰਟੀ ਤੇ ਰਿਸਕ ਲਿਆ ਰਿਹਾ?
ਤੇ ਮੈਨੂੰ ਉਹਨਾਂ ਨੇ ਬੜੀ ਵਾਰ ਕਿਹਾ, ਮੈਨੂੰ ਬੜੀ ਕਨਵਿੰਸ ਕੀਤਾ ਵੀ ਤੇ ਅਸੀਂ PIL ਵਾਪਸ ਲੈ ਲਾਂਗੇ, ਅਸੀਂ PIL ਵਾਪਸ ਲੈ ਲਾਂਗੇ।
ਜੀ।
ਤੇ ਮੈਨੂੰ ਦੋ ਤਿੰਨ ਦਾ ਗਾਲ ਹੀ ਕੱਢੀ, ਮੈਂ ਕੀ ਗਾਲ ਕੱਢਾਂ, ਮੈਨੂੰ ਮੂਰਖ ਹੀ ਬਣਾ ਰਹੇ ਆ।
ਜੀ, ਮੈਂ ਇਹ ਪੁੱਛਣਾ ਚਾਹਾਂਗਾ, ਦੇਖੋ PIL ਇਕੱਲੇ ਇੱਕ ਬੰਦੇ ਤੇ ਨਹੀਂ ਲੱਗਦੀ, ਹੋਰ ਵੀ ਬਹੁਤ ਸਾਰੇ ਲੋਕ ਹੁੰਦੇ ਆ, ਸਿਟੀਜ਼ਨ ਕਾਉਂਸਲ ਹੈ, ਉਹਦੇ ਵਿੱਚ ਕੁਝ ਰਿਸਪੈਕਟਡ ਨੇਮਸ ਵੀ ਹੈਗੇ ਆ। ਸੋ ਕੀ ਤੁਸੀਂ ਇਹ ਚੀਜ਼ ਉਹਨਾਂ ਦੇ ਨੋਟਿਸ 'ਚ ਲਿਆਂਦੀ?
ਸਾਨੂੰ ਡੀਲ ਕਰਨ ਵਾਲਾ ਬੰਦਾ ਇੱਕੋ ਹੀ ਸੀਗਾ ਔਰ ਜਿਹੜੇ ਬਾਕੀ ਰਿਸਪੈਕਟਡ ਬੰਦੇ, ਉਹ ਖੁਦ ਕਲੱਬ ਚਲਾ ਰਹੇ ਇਸੇ ਰੋਡ ਤੇ ਵਿਦਆਊਟ ਐਨੀ ਪਾਰਕਿੰਗ।
ਓਕੇ, ਸੋ ਤੁਸੀਂ ਕਹਿ ਰਹੇ ਹੋ ਕਿ ਮਤਲਬ ਆਪਣੇ ਮਤਲਬ ਜਿਹੜਾ ਆਪ ਜੋ ਕੀਤਾ ਉਹ ਠੀਕ ਹੈ, ਦੂਜਿਆਂ ਦੇ ਕੀਤੇ ਸੋ ਹੁਣ ਤੁਸੀਂ ਪ੍ਰਸ਼ਾਸਨ ਤੋਂ, ਚੱਡਾ ਸਾਹਿਬ, ਕੀ ਮੰਗ ਕਰਦੇ ਹੋ?
ਹਾਂ, ਦੂਸਰੇ ਦਾ ਗਲਤ ਹੈ, ਹਾਂ।
ਅਸੀਂ ਚਾਹੁੰਦੇ ਵੀ ਜਿਹੜਾ ਇਹਨਾਂ ਨੇ ਗਲਤ ਸਟੈਪ ਚੱਕਿਆ ਹੈਗਾ, ਇਹਨੂੰ ਵਾਪਸ ਲਿਆ ਜਾਵੇ।
ਤੇ ਜੇ ਨਹੀਂ ਚੱਕਦੇ ਫਿਰ ਕੀ ਐਕਸ਼ਨ ਲਵਾਂਗੇ?
ਫਿਰ ਸਾਨੂੰ
ਕੰਪਨਸੇਟ ਕਰਨ, ਅਸੀਂ ਆਪਣੀ ਪ੍ਰਾਪਰਟੀਆਂ ਦੇ ਦਿੰਦੇ ਹਾਂ, ਰੋਡ ਵਾਈਡਨਿੰਗ ਕਰਨੀ ਕਰ ਲੈਣ।
ਜੇ ਇਲੀਗਲ ਹੈਗੀਆਂ ਤਾਂ ਸਾਡੀ ਪ੍ਰਾਪਰਟੀਆਂ ਪਲੇਜ ਅਕਵਾਇਰ ਕਰ ਲੈਣ ਸਾਰੀਆਂ। ਅਕਵਾਇਰ ਕਰਕੇ ਸਾਨੂੰ ਮੁਆਵਜ਼ਾ ਦੇਣ ਤੇ ਅਸੀਂ
ਤੁਸੀਂ ਕਹਿ ਰਹੇ ਹੋ ਕਿ ਸਾਨੂੰ ਰੋਜ਼ ਰੋਜ਼ ਦਾ ਜਿਹੜਾ ਇਹ ਇਦਾਂ ਦਾ ਜਲੀਲ ਨਾ ਕੀਤਾ
ਜਲੀਲ ਕੀਤਾ ਜਲੀਲ
ਜਲੀਲ ਨਾ ਕੀਤਾ ਜਾਵੇ।
ਜਲੀਲ ਨਾ ਕੀਤਾ ਸਾਡੇ ਜਾਂ ਤਾਂ acquire ਕਰੋ।
ਕੀਤਾ ਜਾ ਰਿਹਾ। ਸਾਡੀਆਂ ਰੈਗੂਲਰਾਈਜ਼ ਪ੍ਰਾਪਰਟੀਆਂ ਹੈ ਜਿਹੜੀਆਂ ਕਿ ਐਸ ਪਾਲਿਸੀ ਲਈ ਲਈਆਂ ਅਸੀਂ, ਉਹਨੂੰ ਬਦਨਾਮ ਕੀਤਾ ਜਾ ਉਹਦੀ ਬਦਨਾਮ ਕੀਤਾ ਜਾ ਰਿਹਾ।
ਹਾਂ, ਔਰ ਫੀਸਾਂ ਵੀ ਤੁਸੀਂ ਲੋਕਾਂ
ਮਹੀਨਿਆਂ ਬਾਅਦ ਨੋਟਿਸ ਆ ਰਿਹਾ ਜੀ ਗਲਾਡਾ ਦਾ, ਬਾਰ-ਬਾਰ ਹਰਾਸ ਕਿਉਂ ਕਰ ਰਹੇ ਨੇ?
ਜੀ, ਤੁਹਾਡਾ ਸ਼ੁਭ ਨਾਮ ਸਰ?
ਮਨੀਸ਼ ਗੋਇਲ।
ਕੀ ਕਹਿਣਾ ਚਾਹੋਗੇ ਸਰ?
ਸਰ, ਬਾਰ-ਬਾਰ ਨੋਟਿਸ ਕਿਉਂ ਆ ਰਿਹਾ? ਪਹਿਲਾਂ ਮੇਰੀ ਇੱਥੇ ਸਾਊਥ ਸਿਟੀ ਵਾਲੇ ਪੁਲ ਤੇ ਗੋਇਲ ਪਲਾਈ ਦੇ ਨਾਮ ਤੇ।
ਤੁਹਾਡੀ ਕਿਹੜੀ ਪ੍ਰਾਪਰਟੀ ਇੱਥੇ?
ਹਾਂਜੀ।
ਸੋ ਤੁਹਾਨੂੰ ਕੀ ਕਿੱਦਾਂ ਦੀ feeling?
ਹਰ 3 ਮਹੀਨਿਆਂ ਬਾਅਦ ਸਰ ਨੋਟਿਸ ਆ ਰਿਹਾ ਗਲਾਡਾ ਦਾ, ਕਿਸ ਬੇਸ ਤੇ ਆ ਰਿਹਾ?
ਠੀਕ ਹੈ ਜੀ।
ਐਨਐਚ ਦੇ ਉੱਪਰ ਤਾਂ ਸਰ ਕੋਈ ਵੀ ਕੱਟ ਹੀ ਨਹੀਂ ਬਣ ਸਕਦਾ। ਇੱਥੇ ਚਾਰ ਪੁਲ ਪਾਸ ਹੋਏ ਆ, ਗਵਰਨਮੈਂਟ ਕੋਲੇ ਕੀ ਇਹਦੀ ਜਵਾਬ ਆ? ਪਹਿਲਾਂ ਤਾਂ ਗਵਰਨਮੈਂਟ ਹੀ ਜਵਾਬ ਦੇ ਦੇ ਨਾ। ਐਨਐਚ ਦੇ ਉੱਪਰ ਤਾਂ ਕੋਈ ਕੱਟ ਹੀ ਨਹੀਂ ਬਣ ਸਕਦਾ, ਹਾਈਵੇ ਦਾ ਰੂਲ ਆ। ਕਿੱਦਾਂ ਬਣਦਾ ਪਿਆ? ਸਾਊਥ ਸਿਟੀ ਵਾਲਾ ਕੱਟ ਬੰਦ ਕਰਨ ਪਹਿਲਾਂ।
ਨੈਸ਼ਨਲ ਹਾਈਵੇ ਗਲਤ ਬਣਿਆ।
ਠੀਕ ਹੈ ਨਾ? ਪਹਿਲਾਂ ਤਾਂ ਨੈਸ਼ਨਲ ਹਾਈਵੇ ਗਲਤ ਬਣਿਆ, ਇਹ ਕਨੈਕਟਿੰਗ ਰੋਡ ਆ। ਇਹ ਤਾਂ ਇਹਦੇ ਨਾਲ ਕੋਈ ਕਿਸੇ ਹਾਈਵੇ ਦਾ ਕਿਹੜਾ ਤਾਲੁਕਾਤ ਬਣਦਾ? ਲੈਫਟ ਸਾਈਡ ਤੇ ਬਣਦਾ ਵਾ। ਹਾਂ, ਗੱਡੀਆਂ ਦਾ ਪੈਰਾਗੋਨ ਮਾਰਕੀਟ ਦੇ ਬਾਹਰ ਵੀ ਲੱਗਦੀਆਂ ਨੇ। ਉਹਨਾਂ ਕੋਲ ਤਾਂ ਆਪਣੀ ਇੰਨੀ ਸਪੇਸ ਆ। ਆ ਪਰਸੋਂ ਫੰਕਸ਼ਨ ਸੀਗਾ ਪੈਰਾਗੋਨ ਦੇ ਬਾਹਰ, ਉੱਥੇ ਬਕਲਾਵੀ ਤੱਕ ਗੱਡੀਆਂ ਲੱਗੀਆਂ ਹੋਈਆਂ ਸੀ। ਹਾਂਜੀ, ਉਹ ਤਾਂ ਕਾਰਪੋਰੇਸ਼ਨ ਦੇ ਅੰਡਰ, ਉੱਥੇ ਗਵਰਨਮੈਂਟ ਨੇ ਕੀ ਕਰ ਲਿਆ? ਕਿਸੇ ਕੋਲੇ ਜਵਾਬ ਤਾਂ ਹੈ ਨਹੀਂ ਨਾ।
ਜੀ, ਸੋ ਕੁੱਲ ਮਿਲਾ ਕੇ ਸਰ ਕੀ ਮੰਗ ਕੀ ਹੈ?
ਸਾਡੀ ਇਹ ਮੰਗ ਹੈ ਕਿ ਜਿਹੜੀ ਸਾਡੀ ਮਾਰਕੀਟ ਹੈ, ਜਿਹੜੀ ਕਿ ਸਹੀ ਤਰੀਕੇ ਨਾਲ, ਇੱਕ ਜੈਨੂਅਨ ਤਰੀਕੇ ਨਾਲ ਬਣੀ ਹੈ, ਉਹਨਾਂ ਦੀਆਂ ਜਿਹੜੀਆਂ ਰੈਗੂਲੇਸ਼ਨ ਪਾਲਿਸੀ ਜਿਹੜੀਆਂ ਕੀਤੀਆਂ ਸੀ, ਉਹਨਾਂ ਨੂੰ ਦੁਬਾਰਾ ਰਿਸਟੋਰ ਕੀਤਾ ਜਾਵੇ ਤੇ ਸਾਡੀ ਮਾਰਕੀਟ ਦੇ ਅਗੇਂਸਟ ਬਾਰ-ਬਾਰ ਨੋਟਿਸ ਕੱਢ ਕੇ ਜਾਂ ਅਖਬਾਰਾਂ 'ਚ ਖਬਰਾਂ ਛਪਾ ਕੇ ਬਦਨਾਮ ਨਾ ਕੀਤਾ ਜਾਵੇ।
ਠੀਕ ਹੈ ਜੀ। ਸੋ ਇਹ ਸੀਗੇ ਸਾਡੇ ਨਾਲ ਜਿਹੜਾ ਕਨਾਲ ਰੋਡ ਤੇ ਜਿਹੜੇ ਇੱਕ ਐਸੋਸੀਏਸ਼ਨ ਹੈ, ਜਿਹੜੇ ਕਿ ਜਿਨ੍ਹਾਂ ਦੀ ਵੀ ਉਸਾਰੀਆਂ ਹੋਈਆਂ ਹੋਈਆਂ, ਫਿਰ ਕਮਰਸ਼ੀਅਲ ਹੈ ਜਾਂ ਜੋ ਵੀ ਹੈਗੀਆਂ ਰੈਸਟੋਰੈਂਟਸ ਹੈ ਕਿਸੇ ਵੀ ਤਰੀਕੇ ਦੀ, ਉਹਨਾਂ ਦੇ ਜਿਹੜੇ ਜੀ।
ਰੈਸਟੋਰੈਂਟ ਤਾਂ ਪੂਰੇ ਲੁਧਿਆਣੇ 'ਚ ਹੀ ਹੈ ਜੀ, ਸਾਊਂਡ ਤਾਂ ਸਾਰੇ ਕਿਤੇ ਹੀ ਵੱਜਦੀ ਹੈ। ਗਵਰਨਮੈਂਟ ਦਾ ਰੂਲ ਹੈ ਕਿ 11 ਵਜੇ ਤੋਂ ਬਾਅਦ ਸਾਊਂਡ ਨਹੀਂ ਵੱਜਣੀ। ਤੇ ਫਿਰ ਆਪ ਹੀ ਤਾਂ ਗਵਰਨਮੈਂਟ ਪੈਸੇ ਖਾ ਕੇ ਸਾਊਂਡ ਆਪ ਕਹਿੰਦੀ ਚਲਾ ਲਓ ਕੋਈ ਨਾ ਅੱਧਾ ਘੰਟਾ ਹੋਰ। ਕਿਹੜੇ ਮਹੱਲੇ, ਗਲੀ ਮਹੱਲੇ 'ਚ ਰੈਸਟੋਰੈਂਟ ਨਹੀਂ? ਲੁਧਿਆਣੇ ਦੀ ਕੋਈ ਐਸੀ ਸੜਕ ਦੱਸੋ ਜਿੱਥੇ ਰੈਸਟੋਰੈਂਟ ਹੋਟਲ ਨਹੀਂ ਆ ਤੇ ਸਾਊਂਡ ਨਹੀਂ ਵੱਜਦੀ। ਸਾਊਂਡ ਤਾਂ ਵੱਜੂਗੀ ਜਿੱਥੇ ਰੈਸਟੋਰੈਂਟ ਹੋਊਗਾ।
ਸੋ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹ ਰਹੇ ਸਾਊਂਡ ਨਾਲ ਕੀ ਪ੍ਰੋਬਲਮ ਆ ਰਹੀ ਆ? ਜਿਹਨੂੰ ਪ੍ਰੋਬਲਮ ਹੈ, ਠੀਕ ਹੈ, ਟਾਈਮਿੰਗ ਹੈ 11-12 ਵਜੇ ਤੱਕ ਦੀ, ਉਸ ਤੋਂ ਬਾਅਦ ਨਹੀਂ ਵੱਜੇਗੀ। ਹਾਂ, ਜੇ ਫਿਰ ਵੀ ਪ੍ਰੋਬਲਮ ਆਂਦੀ ਹੈ ਤਾਂ ਅਸੀਂ ਖੜੇ ਹਾਂ, ਫਿਰ ਤੁਸੀਂ ਐਕਸ਼ਨ ਲਓ।
ਜੀ, ਸੋ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਰਹੇ ਹੋ ਕਿ ਕਿੱਦਾਂ ਸਾਰੇ ਦੇ ਸਾਰੇ ਜਿਹੜੇ ਕਾਰੋਬਾਰੀ ਹੈ, ਉਹਨਾਂ ਦੀ ਆਵਾਜ਼ ਹੈ ਕਿ ਅਸੀਂ ਗਵਰਨਮੈਂਟ ਨੂੰ ਉਹਦੀ ਪਾਲਿਸੀ ਦੇ ਹਿਸਾਬ ਨਾਲ ਜੋ ਬਣਦਾ ਟੈਕਸ ਹੈ, ਜੋ ਰੈਗੂਲਰਾਈਜੇਸ਼ਨ ਦੇ ਜਿਹੜੇ ਪੈਸੇ ਹੈ, ਉਹ ਜਮ੍ਹਾਂ ਕਰਾਏ ਗਏ ਹੈ, ਸਾਨੂੰ ਜਿਹੜੇ ਵੀ ਅਸੀਂ ਟੈਕਸ ਹੈਗੇ ਆ ਪ੍ਰਾਪਰਟੀ ਦੇ ਨਾਲ ਰਿਲੇਟਡ, ਉਹ ਦੇ ਰਹੇ ਹਾਂ। ਔਰ ਇਹ ਵੀ ਕਿਹਾ ਜਾ ਰਿਹਾ ਕਿ ਸਾਡੀ ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਉਹ ਪਹਿਲਾਂ ਤੋਂ, ਜੀ ਹਾਂ, ਉਹ ਪਹਿਲਾਂ ਤੋਂ ਹੈਗੀਆਂ, ਜਦ ਕਿ ਜੇ ਨੈਸ਼ਨਲ ਹਾਈਵੇ ਜਾਂ ਕਿਸੇ ਵੀ ਤਰੀਕੇ ਦੀ ਸਟੇਟ ਹਾਈਵੇ, ਕਿਸੇ ਵੀ ਤਰੀਕੇ ਦੀ ਕੋਈ ਨਵੀਂ ਰੂਲਿੰਗ ਆਂਦੀ ਹੈ ਤਾਂ ਉਹ ਆਈ ਹੈ ਤਾਂ ਉਹ ਬਾਅਦ ਚੋਂ ਆਈ ਹੈ। ਸਾਡੇ ਨੂੰ ਬਦਨਾਮ ਨਾ ਕੀਤਾ ਜਾਏ। ਜੇ ਸਾਡੀ ਪ੍ਰਾਪਰਟੀ ਐਕਵਾਇਰ ਵੀ ਕਰਨੀ ਹੈ ਤਾਂ ਸਾਡੇ ਤੋਂ ਸਾਨੂੰ ਬਣਦਾ ਮੁਆਵਜ਼ਾ ਦੇ ਕੇ ਸਾਡੀ ਪ੍ਰਾਪਰਟੀ ਐਕਵਾਇਰ ਕੀਤੀ ਜਾਏ, ਜਾਂ ਜੇ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਸਾਡੀ ਚੀਜ਼ ਨੂੰ ਜਿਹੜੇ ਪੈਸੇ ਬਣਦੇ ਟੈਕਸ ਲਿੱਤੇ ਆ ਤੇ ਸਾਨੂੰ ਰੈਗੂਲਰਾਈਜ਼ ਕੀਤਾ ਜਾਏ, ਪਰ ਰੋਜ਼-ਰੋਜ਼ ਜਿਹੜਾ ਇੱਦਾਂ ਦੀਆਂ ਚੀਜ਼ਾਂ ਨੋਟਿਸ ਕੱਢ ਕੇ ਜਾਂ ਹੋਰ ਸਾਨੂੰ ਹਰਾਸ ਨਾ ਕੀਤਾ ਜਾਏ। ਸੋ ਇਹ ਸੀ ਫਿਲਹਾਲ ਇਹਨਾਂ ਨਾਲ ਗੱਲਬਾਤ। ਫੇਰ ਜੁੜਾਂਗੇ, ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ। ਉਧਰਲੇ ਪਾਸੇ ਨੂੰ ਕੀਤੇ ਆ, ਚੌੜੀਕਰਨ।
ਜਿਹੜਾ ਠੇਕਾ ਹੈਗਾ, ਠੇਕਾ ਤੋਂ ਅੱਗੇ ਜਾਓਗੇ, ਕਾਫੀ ਪਾਰਟੀਆਂ ਦੇ ਪਲਾਟ।